ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਵੀਰ ਜੀ ਘਰ ਜੀ ਆਇਆਂ ਨੂੰ, ਘਰੇ ਆਇਆਂ ਨੂੰ।
ਵਪਾਰ ਕਰਦੇ ਬਾਈ ਜੀ?
ਇਹ ਹਾਂਜੀ ਵੀਰ ਜੀ, ਵਪਾਰ ਵੀ ਮਤਲਬ ਕਰ ਲਈਦਾ ਵਾ, ਜਿਵੇਂ ਕਦੀ ਡੰਗਰ ਲੈਣ ਤਾਂ ਕੋਈ ਦਹੀਂ ਦੇਣੀ।
ਹਾਂਜੀ ਹਾਂਜੀ, ਚਲੋ ਠੀਕ ਆ।
ਵੈਸੇ ਆਪਣਾ ਦੁੱਧ ਦਾ ਕੰਮ ਆ, ਜਿਵੇਂ ਡੰਗਰ ਚੋ ਲਿਆ ਘਰੇ, ਹਾਂਜੀ, ਚੋ ਕੇ ਬਾਅਦ ਮੁੜ ਕੇ ਵੇਚ ਲਿਆ, ਜਿਵੇਂ ਮਹੀਨਾ ਖੰਡ ਦੋ ਮਹੀਨੇ।
ਹਾਂਜੀ ਹਾਂਜੀ। ਆ ਮਤਲਬ ਚਲੋ ਇੱਕ ਅੱਧਾ ਸੂਆ ਲੈ ਵੀ ਲਿਆ, ਕੋਈ ਚੱਕਰ ਨਹੀਂ, ਦੁੱਧ ਦਾ ਕੰਮ ਆ ਨਾਲ ਆਪਣਾ।
ਹਾਂਜੀ ਹਾਂਜੀ ਹਾਂਜੀ, ਲੈ ਲੈ। ਹਾਂਜੀ ਹਾਂਜੀ, ਦੁੱਧ ਦਾ ਕੰਮ ਆਪਣਾ।
ਠੀਕ ਆ। ਤੇ ਚਲੋ ਅੱਜ ਫਿਰ ਪਸ਼ੂ ਕਿੰਨੇ ਵੀ ਜੀ?
ਇਹ ਅੱਜ ਵੀਰ ਜੀ ਪਸ਼ੂ ਆਪਣੇ ਤੋਂ ਦੋ ਆ ਮੱਝਾਂ।
ਦੋਵੇਂ ਮਈਆਂ ਹੀ ਦੋਵੇਂ?
ਹਾਂਜੀ, ਦੋਵੇਂ ਮੱਝਾਂ ਹੀ ਆ। ਇੱਕ ਮਤਲਬ ਗੱਭਣ ਤਿਆਰ ਆ, ਕੋਈ ਦੋ ਤਿੰਨ ਦਿਨ ਖੜਦੀ ਆ।
ਹਾਂਜੀ ਹਾਂਜੀ।
ਇੱਕ ਦੂਸਰੀ ਝੋਟੀ ਉਹ ਦੂਜੇ ਸੂਏ, ਉਹ ਦਸ ਕੁ ਦਿਨ ਖੜਦੀ ਆ।
ਚਲੋ ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਹਾਂਜੀ। ਤੇ ਐਡਰੈਸ ਵੀਰੇ ਆਪਣਾ ਪਿੰਡ ਆਸਲ, ਪੱਟੀ ਦੇ ਨੇੜੇ।
ਹਾਂਜੀ, ਠੀਕ ਆ।
ਹਾਂਜੀ, ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਚਲੋ ਨਾਮ ਤੁਹਾਡਾ, ਫੋਨ ਨੰਬਰ ਜੀ?
ਨਾਂ ਵੀਰੇ ਮੇਰਾ ਹਰਦੇਵ ਸਿੰਘ, ਮੋਬਾਈਲ ਨੰਬਰ ਹੈਗਾ ਅਠੱਤਰ ਤਿੰਨ ਅਠੱਤਰ ਚੁਰਾਸੀ ਦੋ ਅਠਤਾਲੀ,
ਹਾਂਜੀ, ਇੱਕ ਨੰਬਰ ਫੇਰ ਬੋਲ ਦਿਓ ਜੀ।
ਅਠੱਤਰ ਤਿੰਨ ਅਠੱਤਰ ਚੁਰਾਸੀ ਦੋ ਅਠਤਾਲੀ।
ਹਾਂਜੀ, ਚਲੋ ਆ ਜਾਓ ਬਾਈ ਜੀ। ਕਿੰਨੇ ਟਾਈਮ ਲੱਗੂਗੀ ਜੀ ਇਹ?
ਇਹ ਵੀਰ ਜੀ ਦਿਨ ਪੂਰੇ ਹੁੰਦੇ ਇਹਦੇ ਮਤਲਬ ਤਿੰਨ ਚਾਰ ਤਰੀਕ ਨੂੰ, ਕਿ ਮਤਲਬ
ਅੱਛਾ ਜੀ, ਠੀਕ ਆ।
ਦਿਨ ਮਤਲਬ ਕਿ ਡੰਗਰ ਦਾ ਤੁਹਾਨੂੰ ਪਤਾ ਕੋਈ ਇੱਕ ਦੋ ਦਿਨ।
ਇਹਦਾ ਇਹ ਇੱਕ ਸੂਆ ਤੁਸੀਂ ਪੀਤਾ ਇਹਦਾ?
ਹਾਂਜੀ ਵੀਰ ਜੀ, ਆਪਾਂ ਲਿਆਂਦੀ ਸੀ, ਦੂਜੇ ਸੂਏ ਆਪਾਂ ਘਰੇ ਰੱਖੀ ਆਪਦੇ, ਤੀਜੇ ਸੂਏ ਲਈ ਤਿਆਰ ਆ ਹੁਣ।
ਅੱਛਾ, ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਇਹਨੇ ਫਿਰ ਚੁਆਈ ਫਿਰ ਕਿੰਨੀ ਕੀਤੀ ਬਾਈ ਜੀ ਨੇ?
ਚਵਾਈ ਵੀਰ ਜੀ ਜਿਹੜੀ ਆਪਾਂ, ਕਿਉਂਕਿ ਸਾਡਾ ਵਾ ਦੁੱਧ ਦਾ ਕੰਮ ਘਰੋਂ ਘਰੀ, ਜਿਵੇਂ ਮਤਲਬ ਆਪਾਂ ਡਿਲੀਵਰੀ ਕਰਦੇ ਆਂ, ਤੇ ਆਪਣਾ ਡੰਗਰ ਦਾ ਉਹ ਦਾ ਹੀ ਫਾਇਦਾ ਜਿਹੜਾ ਚੰਗਾ ਦੁੱਧ ਦਿੰਦਾ ਵਾ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਕਰਮ ਵਾਲੀ ਨੇ ਜਿਵੇਂ ਸੋਲਾਂ ਤੋਂ ਪਲੱਸ ਹੀ ਦੁੱਧ ਕੱਢਿਆ।
ਸੋਲਾਂ ਤੋਂ ਪਲੱਸ ਹੀ ਕੀਤਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ।
ਬਾਕੀ ਵੇਖੋ ਜੀ ਆਪ ਤੇ ਨਿਰਭਰ ਹੁੰਦੀ ਆ, ਜੇ ਹੁਣ ਆਪਾਂ ਸੇਵਾ ਹੀ ਨਾ ਕਰਾਂਗੇ ਫਿਰ ਕਰਮ ਵਾਲੀਆਂ ਨੇ ਹੈ ਇਹ ਤੇ ਭਾਂਡਾ ਭਰਿਆ ਹੁੰਦਾ।
ਹਾਂਜੀ ਹਾਂਜੀ, ਨਹੀਂ ਇਹਦਾ ਫਰਕ ਫਿਰ ਪੈਂਦਾ ਬਾਈ ਜੀ। ਤੇ ਟਾਈਮ ਲੈ ਜਾਓ ਹਫਤਾ ਜੀ ਅਜੇ।
ਇਹ ਵੀਰ ਜੀ ਆਪਾਂ ਕੁਝ ਜਿਹੜੇ ਪ੍ਰੋਪਰ ਦਿਨ, ਕਿਉਂਕਿ ਆਪਣੇ ਘਰ ਦੀ ਇਹ ਆਈ ਹੋਈ ਆ ਕਿ ਚਾਰ ਦਿਨ ਨੂੰ ਇਹਦੇ ਪੂਰੇ ਹੁੰਦੇ ਚਾਰ ਤਰੀਕ ਨੂੰ।
ਹਾਂਜੀ, ਚਾਰ ਤਰੀਕ ਨੂੰ।
ਹਾਂਜੀ, ਕਿ ਮੰਨ ਲਓ ਕਿ ਜੇ ਡੰਗਰ ਕੋ ਵੱਧ ਵੀ ਖੜ ਸਕਦਾ, ਉਹ ਤੇ ਕੁਦਰਤ ਦੇ ਹੱਥ, ਕੋ ਪੰਜ ਦਿਨ ਵੱਧ ਲੈ ਜੇ, ਕੋਈ ਘੱਟ ਲੈ ਜੇ।
ਠੀਕ ਆ, ਬਿਲਕੁਲ। ਲੋ ਜੀ, ਗ੍ਰੇਡਰ ਆ ਗਈ ਮੱਝ, ਦਿਖਾ ਦੇ ਜੰਬੀ ਆ।
ਹਾਂ, ਬਾਕੀ ਕੋਈ ਅਜੇ ਥਣਾ ਚ ਨਹੀਂ ਕੋਈ ਗੱਲ ਨਹੀਂ, ਡੰਗਰ ਕੋਈ ਕਿ ਖੜ ਵੀ ਸਕਦੀ ਕੋਈ ਹਫਤਾ।
ਹਾਂਜੀ ਹਾਂ। ਜੇ ਗਾਹ ਫਿਰ ਤੁਸੀਂ ਟੀਕਾ ਭਰਾਇਆ ਜੀ ਕਿਵੇਂ ਕਿ ਮੈਂ?
ਹਾਂਜੀ ਵੀਰ ਜੀ, ਠੀਕ ਆ ਠੀਕ ਆ।
ਠੀਕ ਹੈ, ਨੀਲੀ ਲਵਾਇਆ ਫਿਰ
ਇਹ ਮੰਨ ਲਓ ਹੈਗਾ ਨੀਲੀ ਦਾ ਭਲਾ ਹੈਗਾ ਸਰਕਾਰੀ ਹੀ ਵੀਰ।
ਸਰਕਾਰੀ ਜੀ।
ਹਾਂਜੀ ਹਾਂਜੀ।
ਤੇ ਬਾਜੀ ਫਿਰ ਉਹਨਾਂ ਦੀ ਕੀਮਤ ਕੀ ਹੈ ਇਹਦੀ?
ਕੀਮਤ ਵੀਰ ਜੀ ਆਪਾਂ ਜੀ ਲੋੜ ਦਾ ਕਰਕੇ ਸੇਲ ਕਰਨੀ ਹੈ, ਜੇ ਇਹਦੇ ਬਾਜ਼ਾਰ ਦੇ ਮਾਰਕੀਟ ਦੇ ਹਿਸਾਬ ਨਾਲ ਚੱਲੀਏ ਉਹ ਹਿਸਾਬ ਨਾਲ ਆਪਾਂ ਮੰਗਣੇ ਨਹੀਂ ਮੁੱਲ ਵੀਰ ਜੀ, ਇੱਕ ਚਾਲੀ ਕਰ ਦਿੰਦੇ ਆਪਾਂ।
ਹਾਂਜੀ, ਇੱਕ ਲੱਖ ਚਾਲੀ ਹਜ਼ਾਰ ਦੇ ਮੌਕੇ ਤੇ ਕਰ ਦੋਗੇ ਮਾਨਤਾਨ?
ਹਾਂਜੀ, ਇੱਕ ਲੱਖ ਚਾਲੀ। ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਮਾਨ ਤਾਨ ਭੈਣ ਭਰਾ ਦਾ ਕਰਨ।
ਚਲੋ ਆ ਜਾਓ, ਉਧਰ ਆ ਜਾਓ। ਉਹ ਵੀ ਉਹ ਵੀ ਗੱਭਣੀ ਹੈ ਜੀ।
ਹਾਂਜੀ ਵੀਰ ਜੀ, ਉਹ ਵੀ ਗੱਬਣੀ।
ਆ ਜਾਓ ਉਧਰ ਬਾਜੀ, ਇਹ ਵੀ ਖੋਲਿਓ। ਇਹ ਕਿੰਨੇ ਟਾਈਮ ਲਾਊਗੀ ਜੀ?
ਇਹ ਵੀਰ ਜੀ ਦਸ ਕੁ ਦਿਨ ਇਹ ਆਪਾਂ ਨਾ ਮਤਲਬ ਵੀਰ ਜੀ ਲਿਆਂਦੀ ਆ ਇਹ।
ਅੱਛਾ,
ਹਾਂਜੀ ਹਾਂਜੀ, ਇਹ ਕੀ ਮਤਲਬ ਆਪਣੇ ਕੋਈ ਰਿਸ਼ਤੇਦਾਰਾਂ ਤੋਂ ਲੈ ਕੇ ਆਏ ਆਪਾਂ, ਪਹਿਲੇ ਸੂਏ ਉਧਰੋਂ ਲੈ ਕੇ ਆਏ ਆ, ਪਤਾ ਨਹੀਂ ਹਰਿਆਣੇ ਚੋਂ ਲਿਆਏ ਆ।
ਹਾਂਜੀ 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 ਹਾਂਜੀ।
ਤੇ ਬਾਕੀ ਬਹੁਤ ਚੰਗੀ ਆਪਣੇ ਸਾਹਮਣੇ ਮਤਲਬ ਦੇਖ ਦਿਖਾਈ ਕਰਮ ਵਾਲੀ ਦਿਖਾਉਣ ਦਈ ਆ। ਚੋਣ ਚਾਣ ਚ ਵੀ ਚੋਣ ਚਾਣ ਚ ਵੀ ਬਹੁਤ ਸਾਫ ਸੁਥਰੀਆਂ ਪੋਲੀਆਂ ਮੱਝਾਂ।
ਬਹੁਤ ਵੱਡੀ ਮੈਂ ਵਾਂ। ਇੰਦ ਇਹਦਾ ਫਿਰ ਦੁੱਧ ਭਾਜੀ ਕਿੰਨਾ ਕੀਤਾ ਸੀ?
ਇਹ ਇਹਨਾਂ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਉਹ ਆਂਦੇ ਕਿ ਪੰਦਰਾਂ ਕਿਲੋ ਮਤਲਬ ਇਹ ਥੱਲੇ ਪਹਿਲਾਂ ਥੱਲੇ ਚੋਇਆ ਵਾ ਇਹ ਥੱਲੇ।
ਪੰਦਰਾਂ ਕਿਲੋ ਪਹਿਲੇ।
ਹਾਂਜੀ ਹਾਂਜੀ, ਕਿ ਮੈਂ ਦੂਜੇ ਸੂਏ ਲਈ ਇਹ ਗੱਭਣ ਆ।
ਠੀਕ ਆ। ਹਾਂਜੀ ਹਾਂਜੀ, ਆ ਜਾਓ ਜੀ। ਹਾਂਜੀ, ਨਹੀਂ ਚੰਗੀ ਝੋਟੀ ਹੈ ਨਾ।
ਇਹ ਫਿਰ ਐਤਕੀ ਫਿਰ ਵਧੂਗੀ ਦੁੱਧ ਥੋੜਾ ਬਹੁਤਾ ਜੀ?
ਤੇ ਵੀਰ ਜੀ, ਗੱਲ ਤਾਂ ਫਿਰ ਉੱਥੇ ਹੀ ਹੋ ਜਾਂਦੀ ਕਿ ਜੇ ਤੇ ਆਪਾਂ ਕੋਈ ਸਮਾਂ ਚੰਗਾ ਆ ਜਾਂਦਾ, ਕੋਈ ਮੰਨ ਲਓ ਮੌਸਮ ਜੇ ਗਰਮੀ 'ਚ ਡੰਗਰ ਸੂਵੇ ਤੇ ਦੋ ਕਿਲੋ ਘੱਟ ਵੀ ਸਕਦਾ, ਜੇ ਤੇ ਸਰਦੀ 'ਚ ਜਾ ਕੇ ਸੂਆ ਪੈਂਦਾ ਤੇ ਕੋਈ ਕਿਲੋ ਦੋ ਕਿਲੋ ਵੱਧ ਵੀ ਸਕਦਾ।
ਹੂੰ ਹਾਂਜੀ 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 ਬਿਲ ਵੱਧ ਵੀ ਸਕਦਾ ਜੀ। ਚਲੋ ਇੰਦੀ ਬਾਜੀ ਫਿਰ ਕੀਮਤ?
ਇਹਦਾ ਵੀਰ ਜੀ ਮੁੱਲ ਕਰਦੇ ਇੱਕ ਪੈਂਤੀ ਆਪਾਂ।
ਇਹ ਇੱਕ ਲੱਖ ਪੈਂਤੀ ਹਜ਼ਾਰ, ਇਹ ਇੱਕ ਚਾਲੀ ਤੇ ਇਹ ਇੱਕ ਪੈਂਤੀ।
ਹਾਂਜੀ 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 ਜ਼ਰੂਰ ਜੀ ਜ਼ਰੂਰ, ਉਹ ਤੇ ਭੈਣ ਭਰਾ ਘਰੇ ਆਏ ਦਾ ਮਾਣ ਤਾਣ ਕਰਨਾ ਪੈਂਦਾ।
ਮੌਕੇ ਥੋੜਾ ਦੋ ਮਹੀਨੇ ਮਾਨਤਰ ਹੋ ਜਾਊਗਾ ਜੀ। ਤੇ ਆ ਵਿਖਾ ਦੇ ਕਰ ਸ਼ੰਭੂ, ਫਿਰ ਕੋਈ ਭਾਰ ਭੂਰ ਸ਼ਿਕਾਇਤ ਬਾਜੀ ਕੋਈ ਵੀ ਨਹੀਂ?
ਨਾ ਵੀਰ ਜੀ ਨਾ।
ਠੀਕ ਆ, ਚਲੋ ਦੇਖੋ ਦੋਵੇਂ ਮਈਆਂ, ਦੋਵੇਂ ਗੱਬਣਾ। ਬਾਕੀ ਮੇਰਾ ਵੀਰ ਇੱਥੇ ਆ ਕੇ ਅਰੇ ਚੈੱਕ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਜ਼ਰੂਰ, ਹਾਂਜੀ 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 ਵੀਰ ਜੀ।
ਚਲੋ ਨੰਬਰ ਬੋਲ ਦਿਓ ਵੀਰ ਜੀ ਆਪਣਾ।
ਨੰਬਰ ਵੀਰ ਜੀ ਅਠੱਤਰ ਤਿੰਨ ਅਠੱਤਰ ਚੁਰਾਸੀ ਦੋ ਅਠਤਾਲੀ।
ਠੀਕ ਹੈ, ਪਿੰਡ ਆਸਲ ਪੱਟੀ, ਪੱਟੀ ਸਮਝੋ ਬਸ।
ਹਾਂਜੀ, ਪੱਟੀ ਨੇੜੇ ਇੱਕ ਆਸਲ ਉਤਾੜ ਪਈ। ਹਾਂਜੀ, ਪੱਟੀ ਪੱਟੀ ਬਿਲਕੁਲ।
ਸਤਿ ਸ਼੍ਰੀ ਅਕਾਲ।